ਕੋਈ ਮਰਜ਼ੀ ਹੋਵੇ।
ਅੱਛਾ ਵੀ ਅ, ਬੰਦੇ ਵੀ ਤੇ ਜਾਨਵਰ ਵੀ, ਹਰ ਇੱਕ ਦਾ ਹੱਡ।
ਹਾਂ ਹਾਂ ਹਾਂ, ਜਾਨਵਰ ਕੋਈ ਪਸ਼ੂ ਕਿਹੜਾ ਮਰਜ਼ੀ ਹੋਵੇ, ਬਲਦ ਹੋਵੇ, ਗਾਂ ਹੋਵੇ, ਮੱਝ ਹੋਵੇ, ਕੱਟਾ ਹੋਵੇ, ਬਸ।
ਠੀਕ ਆ, ਕੁਛ ਹੀ ਹੋਵੇ।
ਹਾਂ, ਲਾਇਆ ਕੁੱਤੇ ਤੱਕ,
ਠੀਕ ਆ, ਹਰ ਇੱਕ ਜਾਨਵਰ ਦਾ ਇਲਾਜ ਤੇ ਹਰ ਇੱਕ ਬੰਦੇ ਦਾ ਇਲਾਜ।
ਭੇਡ ਬੱਕਰੀ ਤੋਂ ਲੈ ਕੇ।
ਬੰਦਾ ਵੀ ਹੁੰਦਾ ਜਾਨਵਰਾਂ 'ਚ ਹੀ ਹੁੰਦਾ।
ਹਾਂ
ਸੋ ਅੱਜ ਤੁਹਾਨੂੰ ਇੱਕ ਆਪਾਂ ਕਹਿ ਦਈਏ ਢੂਹੀ ਦੇ ਡਿਸਕਾਂ ਦੀ ਪ੍ਰੋਬਲਮ ਸਭ ਤੋਂ ਵੱਧ। ਬਾਪੂ ਜੀ, ਕਿਹੜੀਆਂ ਕਿਹੜੀਆਂ ਆਪਾਂ ਕਹੀਏ, ਉਹਦਾ ਇੱਕ ਡਾਕਟਰ ਆਪਾਂ ਪੀਜੀਆਈ ਕਹਿ ਸਕਦੇ ਹਾਂ ਹਨਾ।
ਹਾਂ।
ਹੂੰ।
ਤੇ ਦੂਰੋਂ ਦੂਰੋਂ ਸੰਗਤ ਆਉਂਦੀ ਆ, ਸਾਨੂੰ ਵੀ ਬਹੁਤ ਦੂਰੋਂ ਦੱਸਿਆ ਸੀ। ਸੋ ਇੱਥੇ ਆ ਕੇ ਪਤਾ ਲੱਗਿਆ ਇਹਦੀ ਢੂਹੀ ਦੁਖਦੀ ਸੀ ਸਾਡੇ ਗੱਭਰੂ ਦੀ। ਹੁਣ ਕਿਵੇਂ ਆ?
ਲੋਟ ਆ, ਓਕੇ ਆ।
ਸਾਗਰ ਦੀ ਵੋਟੀ ਵਾਂਗੂ ਭੱਜਦੀ ਆ, ਐਂਡੀਕਾ ਵਾਂਗੂ ਭੱਜਦੀ ਆ।
ਭੱਜਦੀ ਐਂਡੀ ਐਂਡੀਕਾ ਵਾਂਗੂ। ਐਂਡੀਕਾ।
ਠੀਕ ਆ।
ਠੀਕ।
ਤੇ ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਾ ਨੂੰ?
ਤੀਹ ਸਾਲ ਹੋ ਗਏ ਜੀ।
ਤੀਹ ਸਾਲ ਹੋ ਗਏ।
ਹਾਂ ਜੀ।
ਤੇ ਡਾਕਟਰਾਂ ਤੋਂ ਮੁੜੇ ਮਰੀਜ਼ ਇੱਥੇ ਲੋਟ ਕਰੇ ਨੇ ਵਾਧੂ?
ਹਾਂ, ਵਾਧੂ ਵਾਧੂ।
ਠੀਕ ਆ। ਤੇ ਕਿੱਥੇ ਕਿੱਥੇ ਤੱਕ ਮਰੀਜ਼ ਲੋਟ ਕਰਤੇ ਹੋਣਗੇ?
ਲੁਧਿਆਣਾ, ਚੰਡੀਗੜ੍ਹ, ਤੈਨੂੰ ਮੈਂ ਦੱਸਾਂ ਫਿਰੋਜ਼ਪੁਰ ਤੱਕ।
ਹਾਂ, ਅੰਮ੍ਰਿਤਸਰ ਸਾਹਿਬ ਤੋਂ ਵੀ।
ਹਾਂ, ਫਿਰੋਜ਼ਪੁਰ ਤੱਕ।
ਠੀਕ ਆ।
ਹਾਂ,
ਠੀਕ ਹੈ।
ਤੇ ਆਪਾਂ ਕਹਿ ਦਈਏ ਤੁਹਾਡੀ ਕੋਈ ਫੀਸ ਤਾਂ ਨਹੀਂ ਰੱਖੀ ਹੋਈ?
ਪੰਜ ਸੌ ਰੁਪਈਏ ਜੀ।
ਪੰਜ ਸੌ ਰੁਪਿਆ, ਜਿੱਥੋਂ ਮਰਜ਼ੀ ਆਵੇ ਕੋਈ।
ਹਾਂ ਜੀ। ਹਾਂ,
ਠੀਕ ਆ। ਜੇ ਕੋਈ ਗਰੀਬ ਬੰਦਾ ਆਉਂਦਾ, ਫ੍ਰੀ ਇਲਾਜ ਆ, ਉਦੋਂ ਕੋਈ ਪੈਸਾ ਨਹੀਂ, ਕੋਈ ਚੇਪੀ, ਕੋਈ ਬਾਰਾ, ਕੋਈ ਕੁਛ ਨਹੀਂ ਲਾਉਣਾ, ਇਕੱਲੇ ਹੱਥ ਹੀ ਲਾਉਣੇ ਆ, ਨਾ ਕਿਸੇ ਦਾ ਕੋਈ ਬੰਨਣਾ।
ਗਰੀਬ ਬੰਦੇ ਦਾ ਫ੍ਰੀ ਇਲਾਜ। ਹਾਂ, ਗਰੀਬ ਤੋਂ ਕੋਈ ਪੈਸਾ ਨਹੀਂ ਨਾ, ਕੋਈ ਪੈਸਾ ਨਾ, ਕੁਛ ਨਹੀਂ ਲਾਉਣਾ ਨਾ, ਕੱਲੇ ਹੱਥ ਹੀ ਨਾ, ਬੰਨ੍ਹਦੇ ਹੀ ਨਹੀਂ ਆਪਾਂ।
ਠੀਕ ਆ। ਜਿਵੇਂ ਹੁਣ ਮੇਰੇ ਵਰਗਾ
ਜਾਂ ਟੁੱਟੀ ਵੀ ਆ ਉਹ ਜ਼ਰੂਰ ਬੰਨ੍ਹਦੇ ਹੈਗੇ।
ਅੱਛਾ, ਟੁੱਟੀ ਬੰਨ ਦਿੰਦੇ ਹੋ, ਟੁੱਟਿਆ ਹੱਡ ਜਿਹੜਾ ਮਰਜ਼ੀ ਹੋਵੇ।
ਹਾਂ ਹਾਂ, ਕਿਹੜਾ ਮਰਜ਼ੀ ਆ,
ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਆਪਣੇ ਕੋਲੇ?
ਗੋਡਿਆਂ ਦਾ ਵੀ, ਹੈਂ, ਟੁੱਟੇ ਵੇ ਅੰਗਾਂ ਦਾ, ਢੂਹੀ ਦਾ ਪੱਕਾ ਇਲਾਜ, ਮੋਢੇ ਦਾ, ਗੋਡੇ ਦਾ,
ਠੀਕ ਆ। ਹਾਂ,
ਠੀਕ ਹੈ।
ਸਾਰੇ ਕਾਸੇ ਦਾ।
ਠੀਕ ਆ, ਮੋਢਾ ਨਿਕਲਦਾ ਜਾਂ ਕੁਝ ਵੀ ਆ।
ਹਾਂ ਹਾਂ, ਕੁਛ ਤਾਂ ਕਿ ਸਰਕਲ ਨਹੀਂ ਚੱਲਦਾ, ਉਹ ਵੀ ਚਲਾ ਕੇ ਦੇਵਾਂਗੇ।
ਜਿਹੜਾ ਕਹਿੰਦੇ ਸਰਵਾਈਕਲ ਦੀ ਪ੍ਰੋਬਲਮ ਆ।
ਠੀਕ ਆ।
ਠੀਕ ਹੈ।
ਹਾਂ, ਨਾ ਅਨਪੜ੍ਹ ਜਮਾ।
ਤੇ ਪੜ੍ਹੇ ਲਿਖੇ ਤਾਂ ਨਹੀਂ ਹੈਗੇ? ਕਹਿੰਦਾ ਮਾਲ ਹੀ ਜਾ ਰਿਹਾ ਬਾਪੂ ਕਹਿੰਦਾ ਹਨਾ।
ਹਾਂ,
ਤੇ ਬਾਪੂ ਨੰਬਰ ਬੋਲ ਦਿਓ ਇੱਕ।
ਨੰਬਰ ਦੱਸ ਦੇ ਮੇਰਾ।
ਉਨਾਨਵੇਂ ਉਨਾਨਵੇਂ ਛੇ ਸੌ ਅਠਾਸੀ ਹੈ
ਛੇ ਅਠਾਸੀ ਇਕਾਹਠ ਚਾਰ ਇਕਾਹਠ ਚਾਰ ਬਾਈ।
ਇਕਾਹਠ ਚਾਰ ਸੌ ਬਾਈ।
ਇਕਾਹਠ ਚਾਰ ਬਾਈ, ਉਨਾਨਵੇਂ ਛੇ ਸੌ ਅਠਾਸੀ ਇਕਾਹਠ ਚਾਰ ਸੌ ਬਾਈ।
ਹਾਂ ਹਾਂ ਜੀ।
ਸੋ ਤੁਹਾਡਾ ਨੰਬਰ ਆ।
ਹਾਂ ਜੀ।
ਹਰ ਇੱਕ ਪ੍ਰਕਾਰ ਦੀ ਦੋਸਤੋ, ਕਈ ਵਾਰੀ ਤੁਹਾਨੂੰ ਡਿਸਕਾਂ ਦੀ ਪ੍ਰੋਬਲਮ ਹੁੰਦੀ ਹੈ, ਕਿਸੇ ਤੋਂ ਨਹੀਂ ਵੀ ਤੁਰਿਆ ਜਾਂਦਾ, ਗੋਡਿਆਂ ਦੀ ਵੀ ਪ੍ਰੋਬਲਮ ਹੁੰਦੀ ਆ, ਇੱਥੇ ਪਹੁੰਚੋ।
ਇਹਨਾਂ ਦਾ ਨੰਬਰ ਆਹ ਵਾਲਾ ਤੁਸੀਂ ਲਾ ਲਓ।
ਕਿਹੜਾ ਨੰਬਰ ਹੈ ਜੀ?
ਜਿਹੜਾ ਚੱਲਦਾ
ਨੰਬਰ ਬੋਲੀ ਮੜਾ ਹੱਡ। ਛਿਹੱਤਰ ਨੌ ਸੌ ਇਕਾਹਠ ਜ਼ੀਰੋ ਸਤਾਹਠ ਸਤਾਸੀ, ਛਿਹੱਤਰ ਨੌ ਸੌ ਇਕਾਹਠ ਜ਼ੀਰੋ ਸਤਾਹਠ ਸਤਾਸੀ ਸਤਾਸੀ। ਠੀਕ ਹੈ, ਇਹ ਤੁਹਾਡੇ ਨੰਬਰ ਹੈ ਜੀ।
ਹਾਂ ਜੀ।
ਤੇ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਬਰਨਾਲੇ ਦੀ ਹੱਦ ਦਾ ਪਿੰਡ ਆ।
ਮਾਸੀ। ਹਾਂ ਜੀ। ਹਾਂ, ਨਾ ਵੀ ਕੋਈ ਜਾਣਦਾ ਹੋਵੇ, ਚਹਿਲ ਕਹਿ ਕੇ ਕਿੱਥੋਂ ਮਰਜ਼ੀ ਪੁੱਛ ਲੈ।
ਅਹ ਚਹਿਲ।
ਹਾਂ, ਮੈਂ ਚਹਿਲਾਂ ਦੇ ਜਾਣਾ।
ਠੀਕ ਆ, ਬਾਬੇ ਜੋਗੀ ਵੀਰ ਦੇ ਭਗਤ ਹੈ।
ਹਾਂ,
ਆਏ ਹਾਏ ਹਾਏ। ਲਓ ਜੀ, ਕਰ ਦਿਓ ਵੀਡੀਓ ਸ਼ੇਅਰ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ। ਆਹ ਦੇਖੋ ਸਾਡਾ ਵਾਲਾ ਤਾਂ ਮਾਰੀ ਜਾਂਦਾ। ਕਰੀ ਕਿਵੇਂ ਜੇ ਕਰਦਾ ਜੀ? ਦੁਬਾਰੇ ਕਰੀ ਕਰੀ ਹੈ। ਹੁਣ ਇਹ ਐਂ ਜਮੀ ਨਹੀਂ ਦੀ ਕਰਦਾ, ਜਮਾ ਗੱਡੀ 'ਚ ਐ ਸੁਸਤ ਲਿਆਇਆ ਇਹਨੂੰ ਬਿਠਾ ਕੇ। ਸੋ ਰੋਡ ਦੇ ਉੱਪਰ ਹੀ ਅਮ, ਬਾਪੂ ਜੀ ਦਾ ਘਰ ਆ ਦੋਸਤੋ, ਤੇ ਪਹੁੰਚੋ ਅੱਡੇ ਦੇ ਕੋਲੇ।
ਅੱਡੇ ਕੋਲੇ, ਮੇਨ ਕੋਲੇ।
ਧੰਨਵਾਦ ਬਾਪੂ ਤੁਹਾਡਾ ਬਹੁਤ ਬਹੁਤ ਹਨਾ।
ਕੋਈ ਮਰਜ਼ੀ ਹੋਵੇ।
ਅੱਛਾ ਵੀ ਅ, ਬੰਦੇ ਵੀ ਤੇ ਜਾਨਵਰ ਵੀ, ਹਰ ਇੱਕ ਦਾ ਹੱਡ।
ਹਾਂ ਹਾਂ ਹਾਂ, ਜਾਨਵਰ ਕੋਈ ਪਸ਼ੂ ਕਿਹੜਾ ਮਰਜ਼ੀ ਹੋਵੇ, ਬਲਦ ਹੋਵੇ, ਗਾਂ ਹੋਵੇ, ਮੱਝ ਹੋਵੇ, ਕਟਾ ਹੋਵੇ ਬਸ।
ਠੀਕ ਆ, ਕੁਛ ਹੀ ਹੋਵੇ।
ਹਾਂ, ਲਾਇਆ ਕੁੱਤੇ ਤੱਕ।
ਠੀਕ ਆ, ਹਰ ਇੱਕ ਜਾਨਵਰ ਦਾ ਇਲਾਜ ਤੇ ਹਰ ਇੱਕ ਬੰਦੇ ਦਾ ਇਲਾਜ।
ਭੇਡ ਬੱਕਰੀ ਤੋਂ ਲੈ ਕੇ।
ਬੰਦਾ ਵੀ ਹੁੰਦਾ ਜਾਨਵਰਾਂ 'ਚ ਹੀ ਹੁੰਦਾ।
ਹਾਂ
ਤੇ ਚਲੋ ਅਹ ਧੰਨਵਾਦ ਬਾਪੂ ਜੀ ਜਿਹੜਾ ਤੁਸੀਂ ਇੰਨੀ ਸੇਵਾ ਨਿਭਾ ਰਹੇ ਹੋ, ਤੇ ਰੇਟ ਵੀ ਕੋਈ ਆਪਾਂ ਕਹਦੀਏ ਜਿਹੜੀ ਫੀਸ ਆ ਤੁਹਾਡੀ ਉਹ ਵੀ ਨਹੀਂ ਕੋਈ ਜ਼ਿਆਦਾ ਹਨਾ, ਤੇ ਵੱਡੇ ਵੱਡੇ ਡਾਕਟਰਾਂ ਨੂੰ ਤਾਂ ਚੰਗੀ ਜਗ੍ਹਾ ਦਵਾਈਆਂ ਦੇ ਦੇ।
ਹਾਂ ਜੀ, ਹਾਂ ਨਹੀਂ। ਇੱਕ ਮੁੰਡਾ ਆ ਕੇ ਨਾ ਲੁਧਿਆਣੋਂ ਆ ਮੁੰਡਾ, ਇਹਦੇ ਵਰਗਾ ਬਾਈ ਵਰਗਾ, ਇਹ ਤੇ ਕੁਰਸੀ ਤੇ ਚੱਕ ਕੇ ਲੈ ਕੇ ਆਈ ਸੀ।
ਅੱਛਾ ਜੀ।
ਤੇ ਆਪਾਂ ਉਹ ਪੰਜ ਮਿੰਟ ਚ ਦੀ ਛੱਟ ਕਰਤਾ, ਲੁਧਿਆਣੋਂ ਆਏ ਸੀ।
ਲੁਧਿਆਣੇ, ਠੀਕ ਆ।
ਹਾਂ, ਹੁਣ ਵੀ ਰਹੇ ਕਦੇ ਆਉਣਾ ਉਹਨਾਂ ਨੇ, ਸਾਨੂੰ ਪਹਿਲਾਂ ਫੋਨ ਲਾਉਣਾ।
ਠੀਕ ਹੈ। ਫਿਰ ਆਪਾਂ ਅਗਾਂਹ ਅਗਲੀ ਵਾਰ ਮਾਤਾ ਨੂੰ ਲਈਏ ਜਾਂ ਫਿਰ ਬਾਬੇ ਨੂੰ ਲੈ ਚੱਲ
ਲਈ ਆਵਾਂਗੇ। ਹਾਂ
ਹੂੰ, ਲੈ ਆਓ ਕਦੋਂ ਮਰਜ਼ੀ ਆ,
ਲੈ ਆਵਾਂਗੇ। ਠੀਕ
ਹਾਂ, ਠੀਕ ਹੈ ਜੀ,
ਫੋਨ ਲਾ ਦਿਓ ਪਹਿਲਾਂ ਮੈਨੂੰ।
ਠੀਕ ਹੈ।
ਧੰਨਵਾਦ।